ਨਰਮ ਜਗ੍ਹਾ ਤੇ ਲਾਓ ਕਿਤੇ ਬੂਟਾ ਤੇ ਹੋ ਵੀ ਜਾਵੇ। ਸਤਿ ਸ਼੍ਰੀ ਅਕਾਲ ਜੀ।
ਇੱਥੇ ਜਦੋਂ ਮੰਡੀ ਦਾ ਕੰਮ ਚੱਲਦਾ, ਉਦੋਂ ਜਾਂ ਰੋਕ ਲੱਗੂਗੀ, ਨਹੀਂ ਸੁੱਟਿਆ ਜਾਣਾ।
ਨਹੀਂ, ਇੱਥੇ ਬੂਟਾ ਨਹੀਂ ਠੀਕ ਰਹਿਣਾ ਆਪਣਾ। ਉਹ ਪਿੱਛੇ ਰੱਖੋ ਕੰਧ ਦੇ ਨਾਲ।
ਇੱਥੇ ਠੀਕ, ਇੱਥੇ ਕਰਨਾ।
ਲੈ ਇਹਦਾ ਲਾਈਏ ਪਹਿਲਾਂ ਲਿਫਾਫਾ।
ਲਿਫਾਫਾ ਕਾਹਦੇ ਲਾਉਂਦੇ?
ਥੱਲਿਓਂ ਜਾਂ ਥੱਲਿਓਂ ਪੜੋ।
ਨਹੀਂ।
ਸਵਾਰ ਦੇ ਇਹਨੂੰ ਬਾਅਦ ਚ ਇੱਦਾਂ ਛੱਡੋ, ਬੂਟਾ ਬਹੁਤ ਸੋਹਣਾ ਹੈ। ਲਿਓ ਪਾਣੀ ਲਿਓ। ਬਾਕੀ ਨਾ ਇਹ ਲਾਇਓ ਅੱਛਾ।
ਅੱਜ ਤੀਆਂ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ, ਬੂਟੇ ਵੀ ਲਗਾਏ ਜਾ ਰਹੇ, ਕੀ ਕਹਿਣਾ ਚਾਹੋਗੇ?
ਪਹਿਲਾਂ ਮੇਰੇ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੀਆਂ ਤੀਜ ਦੀਆਂ। ਸਾਉਣ ਦਾ ਮਹੀਨਾ ਚੱਲਦਾ, ਖੁਸ਼ੀਆਂ ਦੇ ਨਾਲ ਇਹ ਪਿੰਡੋਂ ਪਿੰਡ ਹਰ ਜਗ੍ਹਾ ਤੇ ਜਿੱਥੇ ਕਿਤੇ ਸਾਡਾ ਕਲਚਰ ਜਿਉਂਦਾ ਰੱਖਣ ਵਾਸਤੇ ਇਹ ਨਵੀਂ ਪਿਰਤ ਜਿਹੜੀ ਪਈ ਆ, ਤੀਆਂ ਦੇ ਮੇਲੇ ਲੱਗਣੇ ਸ਼ੁਰੂ ਹੋਏ ਆ। ਸਭ ਨੂੰ ਤੀਆਂ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਨਗਰ ਦੇ ਵਿੱਚ ਤੀਆਂ ਦਾ ਮੁੱਢ ਜਿਹੜਾ ਉਹ ਸਾਡੇ ਪਾਰਟੀ ਦੇ ਵਰਕਰ ਗੁਰਪ੍ਰੀਤ ਸਿੰਘ ਰੰਧਾਵਾ, ਉਹਨਾਂ ਨੇ ਇਸ ਪਿੰਡ ਦੇ ਵਿੱਚ ਬੰਨ੍ਹਿਆ ਸੀ ਔਰ ਬਹੁਤ ਸ਼ਾਨਦਾਰ ਮੇਲਾ ਇਹ ਕਰਵਾਉਂਦੇ ਆ। ਔਰ ਅੱਜ ਤੋਂ ਤਕਰੀਬਨ ਡੇਢ ਕੁ ਸਾਲ ਪਹਿਲਾਂ ਜਿਹੜੀਆਂ ਐਸ ਤੀਆਂ ਤੋਂ ਪਿਛਲੀਆਂ ਆਈਆਂ ਸੀ, ਡਾਕਟਰ ਗੁਰਪ੍ਰੀਤ ਕੌਰ, ਸਨਮਾਨਯੋਗ ਸੀਐਮ ਸਾਹਿਬ ਦੇ ਧਰਮ ਪਤਨੀ, ਉਹ ਇਸ ਮੇਲੇ ਦੇ ਵਿੱਚ ਪਹੁੰਚੇ ਸੀ। ਬਹੁਤ ਸ਼ਾਨਦਾਰ ਮੇਲਾ ਹੁੰਦਾ, ਸਾਰੇ ਬੜੇ ਹਰਸ਼ੋ ਹੁਲਾਸ ਨਾਲ ਮਨਾਉਂਦੇ ਆ। ਔਰ ਅੱਜ ਇੱਕ ਨਵੀਂ ਪਿਰਤ ਸ਼ੁਰੂ ਹੋਈ ਆ ਕਿ ਤੀਆਂ ਜਿਹੜੀਆਂ ਇਹ ਅੱਜ ਦੀਆਂ ਤੀਆਂ ਤੀਜ ਦੀਆਂ, ਇਹ ਅਸੀਂ ਆਪਣੇ ਵਾਤਾਵਰਨ ਨੂੰ ਸਮਰਪਿਤ ਕਰ ਰਹੇ ਹਾਂ। ਮੈਂ ਆਪਣੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਦੀ ਔਰ ਖਾਸ ਕਰਕੇ ਨਗਰ ਪੰਚਾਇਤ ਨਾਲ ਖਾਸ ਕਰਕੇ ਗੁਰਪ੍ਰੀਤ ਸਿੰਘ ਦੀ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅੱਜ ਨਿੰਮ ਦੇ ਪੇੜ ਲਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਹੈ ਔਰ ਪੂਰੇ ਨਗਰ ਦੇ ਵਿੱਚ 1000 ਨਿੰਮ ਦਾ ਪੇੜ ਲਾਉਣਗੇ। ਇਹ ਵਧਾਈ ਦੇ ਪਾਤਰ ਵੀ ਆ ਔਰ ਮੈਂ ਇਹਨਾਂ ਨੂੰ ਗੁਜ਼ਾਰਿਸ਼ ਕਰੂੰਗੀ ਕਿ ਵੀ ਜਿੱਥੇ ਜਿੱਥੇ ਵੀ ਪੌਦਾ ਲੱਗੇ, ਇਹ ਪਿੰਡ ਦੇ ਬੱਚਿਆਂ ਦੇ, ਪਿੰਡ ਦੀਆਂ ਬੱਚੀਆਂ ਦੇ, ਉਹਨਾਂ ਨੂੰ ਇਹ ਇੱਕ ਇੱਕ ਪੌਦਾ ਜਿਹੜਾ ਉਹਦਾ ਟੈਗ ਇਹਦੇ ਨਾਲ ਲਾ ਦਿੱਤਾ ਜਾਵੇ। ਪਿੰਡ ਦੇ ਬੱਚਿਆਂ ਦੇ ਜਾਂ ਸਾਡੇ ਜਿੰਨੇ ਵੀ ਵਰਕਰ ਨੇ, ਆਪਣੇ ਆਪਣੇ ਨਾਮ ਦਾ ਪੌਦਾ ਲਾਉਣ ਔਰ ਨਰੇਗਾ ਦਾ ਵਰਕਰ ਵੀ ਇਹਦੇ ਨਾਲ, ਜਿਹੜੇ 1000 ਪੌਦੇ ਨੂੰ ਅਸੀਂ ਅਗਲੇ ਸਾਲ ਜਿਉਂਦਾ ਦੇਖੀਏ।
ਮੈਂ ਜ਼ਰੂਰ ਇਸ ਗੱਲ ਨੂੰ ਪਾਬੰਦ ਕਰੂੰਗੀ ਕਿ ਅਗਲੇ ਸਾਲ ਅਸੀਂ, ਮੈਂ ਬਹੁਤਾ ਨਹੀਂ ਤੇ ਮੈਂ ਤਕਰੀਬਨ ਜਦੋਂ ਇਹ ਪੌਦੇ ਸਾਰੇ ਲੱਗ ਜਾਣਗੇ, ਮੈਂ 6 ਮਹੀਨਿਆਂ ਬਾਅਦ ਇਹ ਸਾਰੇ ਪੌਦਿਆਂ ਨੂੰ ਆਪ ਦੇਖਣ ਆਊਂਗੀ ਕਿ ਕਿੱਦਾਂ ਸਰਵਾਈਵ ਹੋ ਰਿਹਾ, ਕਿਵੇਂ ਚੱਲਦੇ ਆ। ਸਿਰਫ ਫਾਰਮੈਲਿਟੀ ਨਹੀਂ ਰੱਖਣੀ, ਹੁਣ ਇਹ ਵਿਖਾਵਾ ਨਹੀਂ ਰਹਿ ਗਿਆ, ਹੁਣ ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ, ਨਸਲਾਂ ਦਾ ਵਿਸ਼ਾ ਬਣ ਗਿਆ ਜਿਹੜਾ ਵਾਤਾਵਰਨ ਆ। ਅਸੀਂ ਆਪਣੀਆਂ ਆਉਣ ਵਾਲੀ ਨਸਲਾਂ ਨੂੰ ਕਿਵੇਂ ਬਚਾਉਣਾ, ਇਹ ਸਿਰਫ ਤੇ ਸਿਰਫ ਇੱਕੋ ਇੱਕ ਸਾਡੇ ਕੋਲ ਸਾਧਨ ਆ, ਪੌਦੇ, ਜਿਹੜੇ ਅਸੀਂ ਜਿੰਨੇ ਵੱਧ ਤੋਂ ਵੱਧ ਲਾਵਾਂਗੇ। ਇਸ ਵੇਲੇ ਵੀ ਸਮਾਜ ਜਿਹੜਾ ਬਿਮਾਰੀਆਂ ਦੇ ਨਾਲ ਗ੍ਰਸਤ ਆ, ਅਸਥਮਾ ਹੋ ਰਿਹਾ ਬਹੁਤ ਜ਼ਿਆਦਾ, ਚਮੜੀ ਦੇ ਰੋਗ ਹੋ ਰਹੇ ਬਹੁਤ ਜ਼ਿਆਦਾ, ਹਾਰਟ ਅਟੈਕ ਹੋ ਰਿਹਾ, ਬਹੁਤ ਅਸੀਂ ਬਿਮਾਰੀ ਦੇ ਨਾਲ ਗ੍ਰਸਤ ਹੋਇਆ ਪਿਆ ਪੰਜਾਬ। ਅੱਜ ਦੇ ਲੱਗੇ ਹੋਏ ਪੌਦੇ ਜਿਹੜੇ ਸਾਨੂੰ 3-4 ਸਾਲਾਂ ਤੱਕ ਹਜੇ ਇਹ ਰਾਹਤ ਦੇਣਗੇ, ਜਿਹੜੇ ਪਿਛਲੇ ਸਾਲਾਂ ਤੋਂ ਲੱਗਦੇ ਆ ਰਹੇ ਆ। ਖਾਸ ਕਰਕੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਫਰਮਾਨ ਆ ਕਿ ਕੋਈ ਫੰਡਾਂ ਦੀ ਕਮੀ ਨਹੀਂ ਹੈ, ਜਿੱਥੇ ਵੀ ਜਿੰਨੇ ਵੀ ਵੱਧ ਤੋਂ ਵੱਧ ਪੌਦੇ ਲਾਉਣੇ, ਉਹਨਾਂ ਨੇ ਇਹ ਮਹੀਨਾ ਸਮਰਪਿਤ ਕੀਤਾ ਹੋਇਆ ਕਿ ਇਹ ਪੌਦਿਆਂ ਨੂੰ ਜਿਹੜਾ ਮਹੀਨਾ ਸਮਰਪਿਤ ਕੀਤਾ। ਮੈਂ, ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਘਰ ਦੇ ਵਿੱਚ ਟ੍ਰੈਜਡੀ ਹੋਈ ਆ, ਮੈਂ ਬਿਲਕੁਲ ਤੀਆਂ ਦੇ ਮੇਲੇ ਜਿਹੜੇ ਇਸ ਸਾਲ ਨਹੀਂ ਜਾ ਰਹੀ ਮੈਂ ਮੇਲਿਆਂ ਦੇ ਵਿੱਚ। ਮੈਂ ਸਿਰਫ ਇਹ ਪੌਦੇ, ਕਿਉਂਕਿ ਇਹ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਸ਼ੁਰੂਆਤ ਕਰਨਾ ਚਾਹੁੰਦੇ ਕਿਸੇ ਚੰਗੇ ਕੰਮ ਦੀ, ਤੇ ਮੈਂ ਇਹਨਾਂ ਦੇ ਪੌਦਿਆਂ ਦੀ ਸ਼ੁਰੂਆਤ ਕਰਨ ਵਾਸਤੇ ਇੱਥੇ ਹਾਜ਼ਰ ਹੋਈ ਹਾਂ। ਧੰਨਵਾਦ ਵੀ ਕਰਦੀ ਹਾਂ ਮੈਂ ਆਪਣੀ ਸਾਰੀ ਟੀਮ ਦਾ ਕਿ ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ। ਇਹ ਮੈਂ ਪਹਿਲਾ ਜਿਹੜਾ ਤੀਆਂ ਦੇ ਨਾਲ ਜੋੜ ਕੇ ਜਿਹੜਾ ਪੌਦਿਆਂ ਦਾ ਇਹ ਪਹਿਲਾ ਪ੍ਰੋਗਰਾਮ ਸਟਾਰਟ ਹੋਇਆ, ਇਹ ਅਸੀਂ ਹੋਰ ਵਧਾਵਾਂਗੇ। ਖਾਸ ਕਰਕੇ ਨਗਰ ਤਲਵਣ ਜਿਹੜਾ ਅਗਾਂਹ ਵੱਧ ਰਿਹਾ, ਬਹੁਤ ਸੋਹਣੇ ਕੰਮਕਾਰ ਚੱਲ ਰਹੇ ਆ, ਟੀਮ ਪੂਰੀ ਜਿਹੜੀ ਆ ਵਧੀਆ ਤਰੀਕੇ ਦੇ ਨਾਲ ਪਿੰਡ ਨੂੰ ਨਾਲ ਲੈ ਕੇ ਚੱਲ ਰਹੀ ਆ। ਇਹੀ ਇੱਕ ਚੰਗੇ ਸਿਆਣੇ ਵਰਕਰਾਂ ਦਾ, ਬਿਨਾਂ ਪਾਰਟੀਬਾਜ਼ੀ ਦਾ ਭੇਦਭਾਵ ਤੋਂ ਸਭ ਅੱਗੇ ਚੱਲ ਰਹੇ, ਨਾਲ ਚੱਲ ਰਹੇ ਆ, ਬਹੁਤ ਸੋਹਣੇ ਕੰਮ ਹੋ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਥੋੜ੍ਹੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗੇ ਕਿ ਇੱਥੇ ਦਾ ਜਿਹੜਾ ਪਾਣੀ ਦਾ ਪ੍ਰੋਜੈਕਟ ਆ ਕੋਈ 86 ਲੱਖ ਰੁਪਏ ਦਾ, ਉਹ ਕੁਛ ਹੀ ਦਿਨਾਂ ਦੇ ਵਿੱਚ ਅਸੀਂ ਉਹਨੂੰ ਤਕਰੀਬਨ ਪਾਸ ਹੋਣ ਜਾ ਰਿਹਾ, ਉਹ ਅਸੀਂ ਨਗਰ ਨੂੰ ਸਮਰਪਿਤ ਕਰਾਂਗੇ। ਔਰ ਬਾਕੀ ਜਿੰਨੀ ਡਿਵੈਲਪਮੈਂਟ ਹੋਣ ਵਾਲੀ ਆ ਦਰਖਤਾਂ ਦੇ ਨਾਲ ਨਾਲ ਉਹ ਵੀ ਕਰਾਂਗੇ। ਔਰ ਇਹਨਾਂ ਪੌਦਿਆਂ ਦੀ ਰਖਵਾਲੀ ਨਗਰ ਦੇ ਹਰ ਇੱਕ ਵਸਨੀਕ ਦਾ ਫਰਜ਼ ਬਣਦਾ ਔਰ ਇਹਨਾਂ ਪੌਦਿਆਂ ਦੀ ਰਖਵਾਲੀ ਕਰਨਾ। ਅਸੀਂ ਇਹ ਪੌਦਿਆਂ ਦੀ ਰਖਵਾਲੀ ਨਹੀਂ ਕਰਨੀ, ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣਾ। ਜਿਹੜਾ ਜਿਹੜਾ ਪੌਦੇ ਬਚਾ ਜੂਗਾ, ਸਮਝ ਲਓ ਉਹ ਆਪਣੀਆਂ ਵਿਰਾਸਤ ਦੇ ਵਿੱਚ ਜਿਹੜੀ ਅਸੀਂ ਚੀਜ਼ਾਂ ਛੱਡ ਕੇ ਜਾਣੀਆਂ, ਉਹ ਹੁਣ ਪੌਦੇ ਛੱਡ ਕੇ ਜਾਈਏ। ਹੁਣ ਜਿਹੜੀਆਂ ਇਹ ਪੱਥਰਾਂ ਦੀਆਂ ਇਮਾਰਤਾਂ ਨੇ ਜਾਂ ਪੈਸੇ ਆ, ਇਹ ਸਾਡੀਆਂ ਨਸਲਾਂ ਦੇ ਕੰਮ ਨਹੀਂ ਆਉਣੇ, ਕਿਉਂਕਿ ਜ਼ਿੰਦਗੀਆਂ ਜਿਹੜੀਆਂ ਅੱਗੋਂ ਬਹੁਤ ਔਖੀਆਂ ਹੋਣ ਵਾਲੀਆਂ। ਇਹ ਵਿਰਾਸਤ ਆ ਜਿਹੜੀ ਅਸੀਂ ਵੱਡੀ, ਇਹਨੂੰ ਜੇ ਅਸੀਂ ਵਿਰਾਸਤ ਸਮਝ ਕੇ ਆਪਣੇ ਬੱਚਿਆਂ ਵਾਸਤੇ ਛੱਡ ਕੇ ਜਾਵਾਂਗੇ ਤੇ ਹਰ ਇੱਕ ਜਣਾ ਆਪਣੇ ਪ੍ਰੇਮ ਪਿਆਰ ਦੇ ਨਾਲ ਆਪਣੇ ਬੱਚਿਆਂ ਵਾਸਤੇ ਇਹ ਪੌਦੇ ਪਾਲੇਗਾ। ਔਰ ਇਹ ਨਵੀਂ ਇੱਕ ਪਿਰਤ ਸ਼ੁਰੂ ਕਰੀਏ ਅਸੀਂ, ਇੱਕ ਟੈਗ ਮੈਂ ਬਣਵਾਉਣੀ ਆ ਖੁਦ ਆਪਣੇ ਕੋਲੋਂ। ਹਾਂਜੀ। ਹਰ ਇੱਕ ਪੌਦੇ ਨੂੰ ਇੱਕ ਟੈਗ ਲੱਗਿਆ ਹੋਵੇ, ਉਸ ਪੌਦੇ ਦੇ ਉੱਤੇ ਉਹ ਟੈਗ ਜਿਹੜਾ ਨਾ ਉਸ ਬੰਦੇ ਦਾ ਨਾਮ ਹੋਵੇ, ਉਸ ਬੱਚੀ ਦਾ ਨਾਮ ਹੋਵੇ, ਬੱਚੇ ਦਾ ਨਾਮ ਹੋਵੇ, ਨਗਰ ਦੇ ਵਸਨੀਕ ਦਾ ਨਾਮ ਹੋਵੇ, ਔਰ ਉਹ ਆਪਣਾ ਪੌਦਾ ਜਿਹੜਾ ਚਾਹੇ ਆਪਣੇ ਬਜ਼ੁਰਗਾਂ ਦੇ ਨਾਮ ਤੇ, ਚਾਹੇ ਆਪਣੇ ਬੱਚਿਆਂ ਦੇ ਨਾਮ ਤੇ, ਚਾਹੇ ਕਿਸੇ ਦੇ ਵੀ ਨਾਮ ਤੇ ਉਹ ਆਪਣਾ ਇੱਕ ਪੌਦਾ ਪਾਲੇ। ਹਰ ਇੱਕ ਇਨਸਾਨ ਇੱਕ ਪੌਦਾ ਪਾਲ ਲੇ ਤਾਂ ਅਸੀਂ ਬਹੁਤ ਜਲਦੀ ਜਿਹੜਾ ਹੈ ਇਹ ਅਸੀਂ ਪੰਜਾਬ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਵੀ ਉੱਪਰ ਚਲਿਆ ਗਿਆ, ਉਹਦੇ ਵਿੱਚੋਂ ਨਿਕਲ ਪਾਵਾਂਗੇ।
ਕਈ ਲੋਕ ਹੈਗੇ ਆ ਜਿਹੜੇ ਕਿ ਫੋਟੋਆਂ ਤੱਕ ਹੀ ਸੀਮਤ ਹੁੰਦੇ ਆ, ਬੂਟੇ ਲਗਾ ਦਿੰਦੇ ਆ, ਪਰ ਉਹਨਾਂ ਨੂੰ ਪਾਲਦੇ ਨਹੀਂ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਬਿਲਕੁਲ, ਇਹ ਟ੍ਰੈਂਡ ਖਤਮ ਹੋਣਾ ਚਾਹੀਦਾ। ਜਿਹੜਾ ਫੋਟੋਆਂ ਵਾਲਾ ਟ੍ਰੈਂਡ ਹੈ, ਇਹ ਖਤਮ ਹੋਣਾ ਚਾਹੀਦਾ, ਕਿਉਂਕਿ ਫੋਟੋਆਂ ਫਿਰ ਕੰਧਾਂ ਤੇ ਵੀ ਟੰਗ ਹੋਣੀਆਂ, ਫਿਰ ਸਾਨੂੰ ਤਕਲੀਫ ਹੋਣੀ ਆ। ਜਦੋਂ ਇਹ ਬਹੁਤੀ ਚਿਰ ਨਹੀਂ ਫੋਟੋ ਸਾਡੀਆਂ ਖਿੱਚੀਆਂ ਰਹਿਣੀਆਂ, ਇਹ ਕੰਧ ਤੇ ਟੰਗੀ ਜਾਣੀ ਜਲਦੀ, ਜੇ ਅਸੀਂ ਆਪਣੇ ਵਾਤਾਵਰਨ ਨੂੰ ਨਾ ਸੰਭਾਲਿਆ। ਇਹ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਔਰ ਇਹਨੂੰ ਬੜੀ ਸੰਜੀਦਗੀ ਨਾਲ ਲੈਣਾ ਚਾਹੀਦਾ। ਪੰਜਾਬ ਸਰਕਾਰ ਬਹੁਤ ਸੰਜੀਦਗੀ ਨਾਲ ਇਹ ਤੇ ਕੰਮ ਕਰ ਰਹੀ ਹੈ ਔਰ ਅਸੀਂ ਉਹਨਾਂ ਦਾ ਸਨੇਹਾ ਜਿਹੜਾ ਉਹ ਬੜੀ ਸੰਜੀਦਗੀ ਦੇ ਨਾਲ ਥੱਲੇ ਪਹੁੰਚਾ ਰਹੇ ਹਾਂ। ਔਰ ਮੈਂ ਖਾਸ ਕਰਕੇ ਆਪਣੇ ਹਲਕੇ ਦੇ ਵਿੱਚ ਸਾਡੇ ਫੋਟੋਆਂ ਦੇ ਕਲਚਰ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰ ਰਹੇ ਹਾਂ। ਪੂਰੇ ਜ਼ਿਲ੍ਹੇ ਦੇ ਵਿੱਚ ਮੈਂ ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਮੈਂ ਉਹਨਾਂ ਦੇ ਨਾਲ ਇੱਕ ਰਾਬਤਾ ਕਰਕੇ ਇੱਕ ਸਾਰੇ 100% ਜਿੰਨੇ ਵੀ ਡਿਪਾਰਟਮੈਂਟ ਹੈ ਸਾਡੇ, 52 ਡਿਪਾਰਟਮੈਂਟ ਹੈ, ਜਿੰਨੇ ਸਾਡੇ ਇੱਥੇ ਸਾਡੇ ਹਲਕੇ ਦੇ ਵਿੱਚ ਕੰਮ ਕਰਦੇ ਆ, ਸਭ ਨੂੰ ਚਿੱਠੀਆਂ ਨਿਕਲੀਆਂ ਹੋਈਆਂ, ਹਦਾਇਤਾਂ ਨੇ ਕਿ ਚਾਹੇ ਤੁਹਾਡੇ ਕੋਲ 1 ਮਰਲਾ ਥਾਂ ਆ, ਚਾਹੇ ਤੁਹਾਡੇ ਕੋਲ 10 ਮਰਲੇ ਥਾਂ ਆ, ਚਾਹੇ ਤੁਹਾਡੇ ਕੋਲ ਏਕੜ ਆ, ਹਰ ਇੱਕ ਉਸ ਜਗ੍ਹਾ ਦੇ ਉੱਤੇ ਜੰਗਲਾਤ ਨੂੰ ਨਾਲ ਲੈ ਕੇ ਨਾਨਕ ਬਗੀਚੀ ਲੱਗ ਰਹੀ ਆ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦਿਸੂਗੀ ਨਾਨਕ ਬਗੀਚੀਆਂ ਦੇ ਨਾਂ ਤੇ। ਔਰ ਜਿਹੜੀ ਸਾਡੇ ਇੱਥੋਂ ਦੀ ਚਿੱਟੀ ਵੇਈਂ ਲੰਘਦੀ ਆ, ਚਿੱਟੀ ਵੇਈਂ ਦੇ ਦੋਨੋਂ ਸਾਈਡਾਂ ਦੇ ਉੱਤੇ ਨਿਸ਼ਾਨਦੇਹੀਆਂ ਹੋ ਕੇ ਪਿਛਲੇ ਸਾਲ ਅਸੀਂ 80,000 ਪੌਦਾ ਲਾਇਆ ਸੀ ਜੰਗਲਾਤ ਮਹਿਕਮੇ ਨੇ, ਉਹ ਬਹੁਤ ਵਧੀਆ ਸਰਵਾਈਵ ਕਰ ਰਿਹਾ। ਔਰ ਇਸ ਵਾਰ ਉਹਨਾਂ ਦਾ 1 ਲੱਖ ਪੌਦੇ ਦਾ ਟਾਰਗੇਟ ਆ ਉਸੇ ਹੀ ਚਿੱਟੀ ਵੇਈਂ ਦੇ ਉੱਤੇ। ਔਰ ਮੈਨੂੰ ਆਸ ਆ ਕਿ ਅਸੀਂ ਆਪਣਾ ਟਾਰਗੇਟ ਛੇਤੀ ਪੂਰਾ ਕਰਾਂਗੇ ਜਿਹੜਾ ਸਾਨੂੰ ਕਰਨਾ ਚਾਹੀਦਾ। ਔਰ ਇਦਾਂ ਹੀ ਮੇਰੀ ਸਾਰੇ ਹਲਕੇ ਦੇ ਕੱਲੇ ਕੱਲੇ ਜੀਅ ਨੂੰ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਬੱਚਿਆਂ ਵਾਸਤੇ ਪ੍ਰਾਪਰਟੀਆਂ, ਪੈਸਿਆਂ ਦੇ ਨਾਲ ਨਾਲ ਇੱਕ ਇੱਕ ਪੌਦਾ ਛੱਡ ਕੇ ਜਾਓ। ਘਰ ਦੇ ਹਰ ਇੱਕ ਦੇ ਜੀਅ ਦੇ ਨਾਂ ਦਾ ਇੱਕ ਪੌਦਾ ਛੱਡ ਕੇ ਜਾਓ, ਤਾਂ ਕਿ ਸਾਡੀਆਂ ਰੂਹਾਂ ਨੂੰ ਸਕੂਨ ਮਿਲੇ ਜਦੋਂ ਅਸੀਂ ਧਰਤੀ ਤੋਂ ਚਲੇ ਜਾਈਏ ਕਿ ਸਾਡੇ ਬੱਚੇ ਇੱਕ ਚੰਗੇ ਵਾਤਾਵਰਨ ਦੇ ਵਿੱਚ ਸਾਹ ਲੈ ਰਹੇ। ਧੰਨਵਾਦ ਜੀ।